ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ। ਜਿਹੜੇ ਵੀਰਾਂ ਦੀ ਹਲੇ ਤਾਈਂ ਐਡ ਨਹੀਂ ਹੋਈ ਵੀਰੇ, ਪੁਰਾਣੀਆਂ ਐਡਾਂ ਭੇਜੀਆਂ ਹੋਈਆਂ ਵੀਰਾਂ ਨੇ, ਸੋ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀਰੇ, ਆਪਣਾ ਪੁਰਾਣਾ ਡਾਟਾ ਡਿਲੀਟ ਹੋ ਚੁੱਕਿਆ ਸਾਰਾ, ਇਸ ਕਰਕੇ ਉਹ ਦੁਬਾਰੇ ਆਪੋ ਆਪਣੀ ਐਡ ਆਪਾਂ ਨੂੰ ਦੁਬਾਰੇ ਭੇਜ ਦੇਣ, ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ, ਚਾਰ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਇੱਕ ਤਾਂ ਟਰੈਕਟਰ ਹੈ ਵੀਰੇ ਨਿਊ ਹੋਲੈਂਡ ਸੱਠ ਦਸ, ਅਰਜਨ ਨੋਵੋ ਹੈ ਛੇ ਸੌ ਪੰਜ, ਸਕੋਰਪਿਓ ਗੱਡੀ ਹੈ ਵੀਰੇ, ਇੱਕ ਜੀਪ ਹੈ ਮਹਿੰਦਰਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਨਿਊ ਹੋਲੈਂਡ ਸੱਠ ਦਸ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ, ਨੱਬੇ ਪਚਾਨਵੇਂ ਪੈਸੇ ਟਾਇਰ ਨੇ ਟਰੈਕਟਰ ਦੇ, ਏਜੰਸੀ ਵਾਲੇ ਨਾਲ ਦੇ ਪੱਕੇ ਟਾਇਰ ਨੇ। ਬਾਰਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ। ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਰੰਗ ਪੇਂਟ ਸਾਰਾ ਬਿਲਕੁਲ ਓਰੀਜਨਲ ਹੈ ਵੀਰੇ, ਸਾਫ ਸੁਥਰਾ ਰੰਗ ਪੇਂਟ ਪਿਆ ਹੈ, ਕੋਈ ਸਕ੍ਰੈਚ ਤੱਕ ਨਹੀਂ। ਇੰਜਨ, ਪੰਪ, ਗੇਅਰ ਬਿਲਕੁਲ ਓਕੇ ਹੈ, ਕੋਈ ਵੀਰੇ ਡੈਮੇਜ ਨਹੀਂ ਜਾਂ ਕੋਈ ਵੀ ਰਿਪੇਅਰ ਦੀ ਜ਼ਰੂਰਤ ਨਹੀਂ। ਟਰੈਕਟਰ ਦੇ ਵਿੱਚ ਕੋਈ ਫਾਲਟ ਨਹੀਂ ਵੀਰੇ, ਚਲਾ ਕੇ ਚੈੱਕ ਕਰਕੇ ਤੁਸੀਂ ਵਾਹ ਕੇ ਦੇਖ ਸਕਦੇ ਹੋ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ ਟਰੈਕਟਰ ਦੀ। ਸੱਠ ਹਾਰਸ ਪਾਵਰ ਹੈ, ਡਿਊਲ ਕਲੱਚ ਹੈ, ਰਿਵਰਸ ਪੀਟੀਓ ਦੇ ਨਾਲ, ਪਾਵਰ ਸਟੀਅਰਿੰਗ, ਪਾਵਰ ਬ੍ਰੇਕ ਹੈ ਵੀਰੇ। ਟਰੈਕਟਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਪ੍ਰੋਬਲਮ ਕਰਕੇ ਨਹੀਂ ਵੇਚ ਰਹੇ ਵੀਰ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਵੀਰੇ। ਪੇਪਰ ਵਗੈਰਾ ਸਾਰੇ ਕੰਪਲੀਟ ਨੇ। ਏਰੀਆ ਵੀਰੇ ਪੀਰੋਂ ਵਾਲੀ ਪਿੰਡ ਹੈ, ਬਟਾਲਾ ਦੇ ਲਾਗੇ, ਬਟਾਲਾ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ ਰੱਖੀ ਗਈ ਜਿਹੜੀ ਸੱਤ ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਇਧਰ ਨੂੰ ਟਰੈਕਟਰ ਦਿਖਾ ਰਹੇ ਹਾਂ ਅਰਜੁਨ ਨੋਵੋ, ਦੋ ਹਜ਼ਾਰ ਸੋਲਾਂ ਮਾਡਲ ਹੈ ਵੀਰੇ ਟਰੈਕਟਰ। ਟਰੈਕਟਰ ਦੇ ਜਿਹੜੇ ਟਾਇਰ ਨੇ ਨੱਬੇ ਪੈਸੇ ਟਾਇਰ ਨੇ, ਨਾਲ ਦੇ ਵੀਰੇ ਪੱਕੇ ਟਾਇਰ ਨੇ ਏਜੰਸੀ ਵਾਲੇ। ਸੱਤ ਸੌ ਘੰਟੇ ਚੱਲਿਆ ਹੋਇਆ ਟਰੈਕਟਰ, ਹਰਿਆਣਾ ਨੰਬਰ ਹੈ ਵੀਰੇ। ਲੋਨ ਕਲੀਅਰ ਹੈ ਟਰੈਕਟਰ ਦਾ, ਸੈਂਤੀ ਨੰਬਰ ਫਾਰਮ ਵੀ ਮਿਲੂਗਾ ਤੇ ਐਨਓਸੀ ਵੀ ਵੀਰ ਨਾਲ ਦੇਣਗੇ। ਡਬਲ ਕਲੱਚ ਹੈ ਵੀਰੇ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਰੰਗ ਪੇਂਟ ਸਾਰਾ ਓਰੀਜਨਲ ਹੈ, ਕੋਈ ਕਿਤੇ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਹੈ।
ਬਾਡੀ, ਚਾਸੀ, ਲੈਂਕਾਂ ਦਾ ਰੰਗ ਵੀਰੇ ਬਿਲਕੁਲ ਤਾਜ਼ਾ ਪਿਆ, ਕੋਈ ਦੁਬਾਰਾ ਪੇਂਟ ਨਹੀਂ ਹੋਇਆ, ਨਾ ਹੀ ਕਦੋਂ ਰੰਗ ਲਿਆ ਵੀਰੇ। ਇੰਜਨ, ਪੰਪ, ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਫਾਲਟ ਨਹੀਂ ਟਰੈਕਟਰ ਦੇ ਵਿੱਚ, ਨਾ ਹੀ ਕੋਈ ਰਿਪੇਅਰ ਦੀ ਜ਼ਰੂਰਤ ਹੈ ਵੀਰੇ। ਬਾਹ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਏਰੀਆ ਵੀਰੇ ਸਮਾਣਾ ਏਰੀਆ ਹੈ, ਜ਼ਿਲ੍ਹੇ ਪਟਿਆਲੇ ਦਾ, ਉੱਥੇ ਵੀਰਾਂ ਕੋਲ ਟਰੈਕਟਰ ਖੜਾ ਹੈ। ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਸੈੱਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਸਕੋਰਪਿਓ ਗੱਡੀ ਦਿਖਾ ਰਹੇ ਹਾਂ। ਦੋ ਹਜ਼ਾਰ ਛੇ ਮਾਡਲ ਹੈ ਵੀਰੇ ਗੱਡੀ, ਦੋ ਹਜ਼ਾਰ ਛੇ ਦਾ ਟੌਪ ਮਾਡਲ ਗੱਡੀ ਹੈ। ਅਗਲੇ ਟਾਇਰ ਪੈਂਹਠ ਪੈਸੇ ਨੇ ਵੀਰੇ, ਪਿਛਲੇ ਟਾਇਰ ਪੰਜਾਹ ਪੈਸੇ ਨੇ, ਬਿਲਕੁਲ ਬੇਦਾਗ ਟਾਇਰ ਨੇ, ਅਨਟੱਚ ਗੱਡੀ ਵੀਰੇ, ਕੋਈ ਐਕਸੀਡੈਂਟ ਨਹੀਂ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਕੋਈ ਸਕ੍ਰੈਚ ਨਹੀਂ, ਸਾਰਾ ਓਰੀਜਨਲ ਪੇਂਟ ਹੈ, ਕੋਈ ਟੱਚਿੰਗ ਫਚਿੰਗ ਨਹੀਂ ਵੀਰੇ। ਅਲਾਏ ਵੀਲ ਪਾਏ ਹੋਏ ਨੇ ਗੱਡੀ ਦੇ, ਪਾਵਰ ਸਟੀਅਰਿੰਗ ਹੈ, ਪਾਵਰ ਬ੍ਰੇਕ, ਪਾਵਰ ਵਿੰਡੋ ਨੇ, ਬਹੁਤ ਟੌਪ ਕਲਾਸ ਦੀ ਅਸੈਸਰੀ ਲੱਗੀ ਹੋਈ ਹੈ ਵੀਰੇ। ਏਸੀ ਹੀਟਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਨੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਪੰਜ ਮਹੀਨੇ ਪਹਿਲਾਂ ਸਰਵਿਸ ਹੋਈ ਹੈ ਵੀਰੇ। ਗੱਡੀ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਇੰਜਨ ਗੇਅਰ ਬਿਲਕੁਲ ਓਕੇ ਹੈ। ਏਰੀਆ ਵੀਰੇ ਅੰਮ੍ਰਿਤਸਰ ਦੇ ਏਰੀਏ ਦੇ ਲਾਗੇ, ਅੰਮ੍ਰਿਤਸਰ ਦੇ ਲਾਗੇ ਗੱਡੀ ਖੜੀ ਹੈ ਵੀਰਾਂ ਕੋਲ, ਦੋ ਤਿੰਨ ਕਿਲੋਮੀਟਰ ਪਿੰਡ ਹੈ ਵੀਰਾਂ ਦਾ ਉੱਥੋਂ। ਡਿਮਾਂਡ ਰੱਖੀ ਗਈ ਹੈ ਜਿਹੜੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਵੀਰੇ ਗੱਡੀ ਦੀ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਹੈ ਵੀਰੇ ਗੱਡੀ, ਆਪਣੇ ਵੀਰ ਨੇ ਬਾਹਰ ਜਾਣਾ, ਇਸ ਕਰਕੇ ਗੱਡੀ ਸੇਲ ਕਰ ਰਹੇ ਨੇ। ਬਾਕੀ ਗੱਡੀ ਦੇ ਵਿੱਚ ਪ੍ਰੋਬਲਮ ਕੋਈ ਨਹੀਂ ਵੀਰੇ। ਨਾਲ ਹੀ ਵੀਰੇ ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਮਹਿੰਦਰਾ ਜੀਪ ਦਿਖਾ ਰਹੇ ਹਾਂ। ਉੱਨੀ ਸੌ ਬਾਨਵੇਂ ਮਾਡਲ ਹੈ ਵੀਰੇ ਜੀਪ, ਹਰਿਆਣਾ ਨੰਬਰ ਹੈ। ਪੈਂਹਠ ਪੈਸੇ ਟਾਇਰ ਨੇ ਵੀਰੇ, ਕੋਈ ਐਕਸੀਡੈਂਟ ਨਹੀਂ, ਕੋਈ ਟੱਚਿੰਗ ਫਚਿੰਗ ਨਹੀਂ, ਬਿਲਕੁਲ ਓਰੀਜਨਲ ਜੀਪ ਹੈ, ਬੰਪਰ ਟੂ ਬੰਪਰ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ। ਰੰਗ ਪੇਂਟ ਸਾਰਾ ਨਾਲ ਦਾ ਹੈ, ਕੋਈ ਕਿਤੋਂ ਲਿਆ ਨਹੀਂ ਵੀਰੇ, ਕੋਈ ਸਕ੍ਰੈਚ ਤੱਕ ਨਹੀਂ ਜੀਪ ਦੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। ਜੀਪ ਦੀ ਵੀਰੇ ਛੱਤ ਦੀ ਚਾਦਰ ਬਿਲਕੁਲ ਨਵੀਂ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਇੰਜਨ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਜੀਪ ਦੀ ਕੰਡੀਸ਼ਨ ਵੀਰੇ ਬਿਲਕੁਲ ਓਕੇ ਹੈ। ਤਿੰਨ ਗੇਅਰਾਂ ਵਾਲੀ ਜੀਪ ਹੈ ਵੀਰੇ, ਏਰੀਆ ਮਿੱਠੀਪੁਰਾ ਪਿੰਡ ਹੈ ਵੀਰੇ, ਐਲਨਾਬਾਦ ਦੇ ਲਾਗੇ, ਸਰਸਾ ਹਰਿਆਣਾ, ਉੱਥੇ ਜੀਪ ਖੜੀ ਹੈ ਵੀਰਾਂ ਕੋਲ। ਡਿਮਾਂਡ ਰੱਖੀ ਗਈ ਹੈ ਜਿਹੜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਜੀਪ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਜੀਪ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ, thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਚੈਨਲ ਆਪਣਾ ਹਲੇ ਤਾਈਂ Subscribe ਨਹੀਂ ਕੀਤਾ, ਉਹ ਚੈਨਲ ਜ਼ਰੂਰ Subscribe ਕਰ ਲਓ। ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਨਾਲ ਹੀ ਵੀਰੇ, ਜੇ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਬੇਝਿਜਕ ਦੱਸਿਆ ਕਰੋ ਵੀਰੇ, ਤੁਹਾਡਾ ਆਪਣਾ ਚੈਨਲ ਹੈ, ਤਾਂ ਕਿ ਆਪਾਂ ਇਹਦੇ ਵਿੱਚ ਹੋਰ ਵੱਧ ਤੋਂ ਵੱਧ ਸੁਧਾਰ ਕਰਕੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਨਾਲ ਹੀ ਆਪੋ ਆਪਣੀਆਂ ਡਿਮਾਂਡਾਂ ਜ਼ਰੂਰ ਦੱਸਿਆ ਕਰੋ ਤਾਂ ਕਿ ਤੁਹਾਡੀ ਡਿਮਾਂਡ ਅਨੁਸਾਰ ਹੀ ਵੀਰੇ ਆਪਾਂ ਅਗਲੀ ਮਸ਼ੀਨਰੀ ਲੈ ਕੇ ਆਈਏ। Thank you ਵੀਰੇ, ਇਸੇ ਤਰ੍ਹਾਂ ਕਰਦੇ ਰਹੋ ਸਪੋਰਟ। ਨਾਲ ਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਫਾਇਦਾ ਹੋ ਸਕੇ। Thank you very much ਵੀਰੇ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।